ਜੇ ਆਪਾਂ ਮੱਝਾਂ ਦੀ ਬਰੀਡਿੰਗ ਦੀ ਗੱਲ ਕਰੀਏ, ਵੱਧ ਤੋਂ ਪੰਜਾਬ ਜਾਂ ਹਰਿਆਣੇ ਦੋ ਸਟੇਟਾਂ 'ਚ ਹੀ ਹੋ ਰਹੀ ਹੈ ਜੀ।
ਹੂੰ ਜੀ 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 ਮੇਨ ਬਾਈ।
ਨਾ ਤਾਂ ਅਦਰ ਕੰਟਰੀਜ਼ ਦੇ ਵਿੱਚ ਮਤਲਬ ਕਿ ਕੋਈ ਮੱਝਾਂ ਦਾ ਹੈਗਾ ਹਨਾ ਜੀ, ਤੇ ਨਾ ਆਪਣੇ ਇੰਡੀਆ ਦੇ ਵਿੱਚ ਵੀ ਕੋਈ ਆ, ਦੋ ਸਟੇਟਾਂ ਹੀ ਨੇ ਆਪਣੀਆਂ, ਠੀਕ ਹੈ, ਜੋ ਬਰੀਡਿੰਗ ਤੇ ਕੰਮ ਕਰ ਰਹੀਆਂ।
ਹੂੰ ਜੀ ਬਿਲਕੁਲ। ਹੂੰ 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 ਜੀ ਜੀ।
ਤੇ ਜਿਹੜਾ ਹੁਣ ਗਾਵਾਂ ਤੇ ਹੈ ਜੀ, ਐਚ ਐਫ ਗਾਵਾਂ ਤੇ ਸਾਰਾ ਵਰਲਡ ਹੀ ਕੰਮ ਕਰ ਰਿਹਾ ਜੀ।
ਹੂੰ ਜੀ ਜੀ ਬਿਲਕੁਲ।
ਮਤਲਬ ਕਿ ਇੱਕ ਦੇਸ਼ ਨਹੀਂ ਮੰਨੇ, ਜਿੰਨੇ ਦੇਸ਼ ਨੇ ਸਾਰੀ ਗਾਵਾਂ ਦੀ ਬਰੀਡਿੰਗ ਤੇ ਕਰ ਰਹੇ ਨੇ ਜੀ।
ਹੂੰ
ਜਿਵੇਂ ਹੁਣ ਵਰਲਡ ਵਾਈਡ ਦੇ ਟੀਕੇ ਆ ਜਾਂਦੇ, ਏਬੀਐਸ ਦੇ ਆ ਜਾਂਦੇ ਨੇ, ਐਸਟੀ ਜੈਨੇਟਿਕਸ ਦੇ ਆ ਜਾਂਦੇ, ਇਹ ਸਾਰੇ ਅਲੱਗ-ਅਲੱਗ ਦੇਸ਼ਾਂ ਤੋਂ ਆ ਜਾਂਦੇ, ਕਿਉਂਕਿ ਜੇ ਵੱਡੇ ਲੈਵਲ ਤੇ ਲੱਗੇ ਹੋਵਾਂਗੇ ਤੇ ਫਿਰ ਆਪੇ ਇੰਪਰੂਵਮੈਂਟ ਹੋਣੀ ਹੈ ਜੀ, ਹਨਾ।
ਜੀ ਬਾਈ। ਹੂੰ ਇੱਕ ਮੇਨ ਇੱਥੇ ਵੀ ਹੈ ਨਾ ਗੱਲ ਟੌਪਿਕ ਆਉਂਦਾ ਗਾਈਆਂ ਦੇ ਵਿੱਚ ਇੰਪਰੂਵਮੈਂਟ ਜਿਹੜੀ ਬਰੀਡ ਦਾ ਹੋਣ ਦਾ ਮੇਨ ਰੀਜ਼ਨ ਇਹੀ ਹੈ ਵੀ ਜਿੰਨੇ ਵੀ ਆਪਾਂ ਬੁੱਲ ਦੇਖਦੇ ਆ, ਉਹਨਾਂ ਦਾ ਸੀਮਨ ਆਪਣੇ ਕੋਲ ਉਦੋਂ ਪਹੁੰਚਣਾ ਇੱਕ ਤਾਂ ਜਦੋਂ ਪੀਟੀ ਹੋ ਗਏ, ਇੱਕ ਉਹਨਾਂ ਦਾ ਨੀਅਰ ਅਬਾਊਟ ਮੈਂ ਨਾ ਸੱਤ ਸੱਤ ਪੀੜ੍ਹੀਆਂ ਦਾ ਤਾਂ ਰਿਕਾਰਡ ਹੀ ਹੁੰਦਾ ਬਈ, ਤੇ ਜਿਹਦੇ ਕਰਕੇ ਬਰੀਡ ਦੇ ਵਿੱਚ ਇੰਪਰੂਵਮੈਂਟ ਹੋਣੀ ਆਬਵੀਅਸ ਹੀ ਗੱਲ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਇੰਪਰੂਵਮੈਂਟ ਜਲਦੀ, ਹਾਂ, ਜੇ ਆਪਾਂ ਨੂੰ ਨੌਲੇਜ ਹੈਗੀ ਹੈ ਜੀ, ਗਾਵਾਂ 'ਚ ਇੰਪਰੂਵਮੈਂਟ ਕਰਨੀ ਬਹੁਤ ਆਪਾਂ ਜਲਦੀ ਕਰ ਸਕਦੇ ਹਾਂ।
ਹਾਂਜੀ। ਜੀ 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 ਬਿਲਕੁਲ।
ਹਾਂਜੀ।